ਬੈਠੇ ਰਹੋ ਜੀ। ਵੀਰੇ ਆਏ ਤੁਸੀਂ ਸਾਰੇ ਇੱਕ ਵਾਰੀ। ਵੀਰੇ ਆਇਓ, ਅੱਜ ਇੱਕ ਵਾਰੀ ਫੋਟੋ ਕਰਦੇ ਆ ਸਾਰਿਆਂ ਦੇ ਇਕੱਠੇ ਕਰਕੇ।
ਉਹ ਪੜੂਗੀ ਹਜੇ ਨਾ। ਅਮਨ ਪੜ੍ਹ ਭਾਈ, ਤੁਸੀਂ ਇੱਧਰ ਹੋਵੋ। ਅਮਨ, ਤੁਸੀਂ ਇੱਧਰ ਖੜ ਜਾ,
ਭੈਣੇ ਸਾਰੇ ਇੱਧਰ ਪਿੱਛੇ ਹੋ ਜਾਓ ਭੈਣੇ, ਇੱਕ ਮਿੰਟ ਕੋਈ ਨਾ ਜੀ।
ਆਪਾਂ ਉੱਥੇ ਬਹਿ ਜਾਂਦੇ ਆ।
ਭੈਣੇ ਭੈਣੇ ਪਿੱਛੇ ਹੋ ਸਾਰੇ ਭੈਣੇ, ਭੈਣੇ ਇੱਧਰ ਆਓ ਸਾਰੇ।
ਉਧਰ ਚੱਲੀਏ, ਇੱਧਰ ਬਣਾ ਲਓ।
ਵੀਰ ਜੀ ਦੇਖਿਓ ਥੋੜਾ, ਵੀਰੇ ਥੋੜਾ ਇੱਧਰ ਨੂੰ ਵੀਰੇ।
ਚਾਹੀ ਜਿੱਥੇ ਦੀ
ਫੋਨ ਕੱਢ ਲਓ ਜੀ ਇੱਧਰ, ਤੁਸੀਂ ਵੀ ਕੱਢ ਲਓ ਜੀ ਉੱਥੋਂ।
ਆ ਜਾ, ਆਪਾਂ ਜਾਂਦੇ ਹਾਂ।
ਖੜੇ ਹੋ ਜਾਓ, ਖੜੇ ਹੋ ਜਾਓ।
ਵਧਾਈਆਂ ਦਾ ਹੈ।
ਅੱਗੇ ਵਗ ਜਾਓ, ਪੜੂਗੀ।
ਖੜ ਜਾ, ਚਿੱਠੀ ਪੜੂਗੀ।
ਓਕੇ ਅੰਕਲ ਜੀ, ਆਓ ਜੀ, ਆਓ ਜੀ ਮਾੜਾ ਜਿਹਾ।
ਗੁਰਲੀਨ, ਗੁਰਲੀਨ, ਉਰੇ ਆ ਜਾ।
ਖੰਡ ਤਾਂ ਸਿੱਟਤੀ, ਚੱਲ ਬਹਿ
ਪੂਰਾ
ਪਹਿਲਾਂ ਫੋਟੋ
ਜਾ।
ਵਧੀਆ ਬਣੂਗੀ।
ਵੀਡੀਓ ਬਣਾਣੀ ਆਪਾਂ ਪਹਿਲਾਂ।
ਓਏ
ਆ ਕੁੜੀਆਂ ਚਿੱਠੀ ਪੜਨਗੇ ਜੀ, ਆ ਜਾਓ ਮਾੜਾ ਜਿਹਾ।
ਓਕੇ, ਇੱਧਰ ਹੋ ਜਾ, ਲੰਘ ਜਾਂਦੇ, ਇੱਧਰ ਹੋ ਜਾ, ਲੰਘ ਜਾ, ਲੰਘ ਜਾ।
ਚੱਲ ਚਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਨਵਦੀਪ ਸਿੰਘ ਅਤੇ ਸਾਡੀ ਸੁਪੁੱਤਰੀ ਸਰਬਜੀਤ ਕੌਰ ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 22 ਨਵੰਬਰ 2025 ਮੁਤਾਬਿਕ ਸ਼ਨੀਵਾਰ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾਵ ਮਿਤੀ 23 ਨਵੰਬਰ 2025 ਮੁਤਾਬਿਕ ਐਤਵਾਰ ਨੂੰ 10 ਵਜੇ ਹੋਵੇਗਾ। ਸੋ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀ ਲੈ ਆਇਆ ਦੇ ਗੁਰਵਾਕ ਅਨੁਸਾਰ ਬਰਾਤ ਸਮੇਤ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦੀ ਹੋਵਾਂਗੇ, ਸਿੱਧੂ ਪਰਿਵਾਰ। ਆਨੰਦ ਕਾਰਜ ਦਾ ਸ਼ੁਭ ਸਮਾਂ 7 ਵਜੇ ਸਵੇਰੇ। ਬਰਾਤ ਦੇ ਸੱਜਣ ਜਵੰਦਾ ਪਰਿਵਾਰ। ਅਸੀਂ ਹਾਂ ਆਪ ਜੀ ਦੇ ਸ਼ੁਭ ਚਿੰਤਕ ਸੁਖਵਿੰਦਰ ਸਿੰਘ, ਜੱਗਾ ਸਿੰਘ, ਜਗਪਾਲ ਸਿੰਘ, ਜਗਜੀਤ ਸਿੰਘ, ਬਲਵਿੰਦਰ ਸਿੰਘ, ਹਰਜੀਤ ਸਿੰਘ, ਅਰਸ਼ਦੀਪ ਸਿੰਘ। ਸਾਹਿਬ ਚਿੱਠੀ ਲਿਖੀ ਮਿਤੀ 9 ਨਵੰਬਰ 2025 ਮੁਤਾਬਿਕ ਐਤਵਾਰ। ਧੰਨਵਾਦ।
ਲੈ ਚਲੋ ਅੱਗੇ ਲੈ।
ਇੱਕ ਲੱਗਣ ਲੱਗ
ਤੇ ਸਿਰ ਤੇ ਰੱਖੂ।
ਸਕਿਪ ਕਰਤਾ।
ਹੋ ਸਕਦਾ ਉਹ ਹੋ ਗਿਆ ਹੋਵੇ, ਆਪਾਂ ਤਾਂ ਲੇਟ ਹੋ ਗਏ। ਮੇਰੇ ਤਾਂ ਐ ਸੀ ਮੈਂ
ਹਾਂ, ਮਨਿੰਦਰ ਤਾਂ ਪਹਿਲੀ ਗਾਲਾਂ ਕੱਢਦੀ ਫਿਰਦੀ ਆਪਦੀ ਆਪਦੀ ਪ੍ਰਧਾਨਗੀ ਕਰਾਉਣ ਤੁਸੀਂ।
ਉਹ ਤਾਂ ਕਹਿੰਦੀ ਆ ਮੈਂ ਕਰਾਉਂਦੀ ਨਹੀਂ ਕਹਿੰਦੀ।
ਉਹ ਵਿਚਾਰੇ ਡੋਲੂ ਚੋਂ ਸਬਜ਼ੀ ਮੰਗਵਾਈ ਜਾਂਦੇ ਸੀ, ਰੋਟੀ।
ਉਹ ਤਾਂ ਵਿਚਾਰੀ ਉਹਨਾਂ ਨੂੰ ਤੋਰੀ ਜਾਂਦੀ ਹੈਗੀ।
ਵੱਡੇ ਟੱਬਰ ਦਾ ਔਖਾ ਗਾ।
ਨਹੀਂ, ਫਿਰ ਹੁਣ ਚੱਲ ਇੱਕ ਹੋ ਗਈ, ਹੁਣ ਆ ਜਾਣ ਤਾਂ ਕੋਈ ਨਾ, ਏਡੀ ਗੱਲ ਹੈ।
ਆਇਆ ਪੈਂਦਾ ਸਾਫ ਨਹੀਂ ਵਾਲੀ।
ਡਰਾਈ ਫਰੂਟ
ਆਏ ਹਾਏ ਵਾਹਿਗੁਰੂ।
ਮੈਂ ਭੇਜ ਦਿੰਦਾ, ਚਾਰ ਦੇ ਜਾਊਂਗਾ।
ਠੀਕ ਹੈ।
ਆ ਜਾਓ, ਬੈਠੋ ਹੁਣ 2 ਦਿਨ ਤੁਸੀਂ ਬੈਠੋ, ਤੁਸੀਂ ਹਫਤਾ ਆ ਗਏ ਹੈ ਨਾ ਉਰੇ।
ਆ ਜਸਨਾ ਇਹ ਚ ਖਿੱਚ, ਜਸਨਾ।
ਇਹ ਚ ਵੀ ਸੋਹਣੀ ਆ।
ਲਓ
ਹੈਲੋ,
ਆਪਣੀ ਤਾਂ ਬੜੀ ਦੇਖੀ ਹੋਈ ਆ।
ਹੈਲੋ, ਉਧਰੋਂ ਹਨੇਰਾ
ਮੈਂ ਤੂੰ ਅੰਦਰ ਬੈਠੇ, ਅੰਦਰ ਆਏ ਸੀ।
ਪ੍ਰੀਤੀ, ਇਧਰੋਂ ਨਾ ਉਹ ਪੈਂਦਾ ਚਾਨਣ ਜਿਹਾ।
ਨਹੀਂ, ਮੈਂ ਦੇਖ ਰੱਖੀ ਆ।
ਮੈਨੂੰ ਵੀ ਆ ਨਹੀਂ ਕੱਢਣਾ।
ਆ ਲੈ, ਆ ਮੈਨੂੰ ਲਿਆ ਦੇ ਇੱਕ, ਆ ਮਿੱਠਾ ਲਿਆ ਕੇ ਦੇ ਮੈਨੂੰ।
ਨਹੀਂ, ਇਹ ਤਾਂ ਛੱਡਵੇਂ ਕਰਕੇ ਪਾਏ ਤੇ ਇਹਨਾਂ ਨੇ।
ਇਧਰ ਕਰ।
ਕਾਹਨੂੰ ਉਹ ਕਰਦੀ ਆਂ ਦੁਬਾਰਾ ਦੁਬਾਰਾ।
ਇਹ ਤਾਂ ਦੇਖੀ ਹੋਈ ਆ ਸਾਡੀ ਤਾਂ।
ਬਰੀ ਨਹੀਂ ਹੈਗੀ ਭਾਈ।
ਅੱਛਾ,
ਇਹ ਤਾਂ ਤਿੰਨੇ ਚਾਰੇ ਸੈਟਿੰਗ ਜੀ ਕਰਕੇ ਪਾ ਕੇ ਗਈਆਂ।
ਤੁਸੀਂ ਵੀ ਲਿਆਓ ਆਪਦੇ ਜਿਹੜੇ ਤੁਹਾਡੇ ਨੇ, ਇਹਨਾਂ ਨੇ ਵੀ ਦੇਣੇ ਨੇ।
ਮੈਂ ਤਾਂ ਆਪ ਹੀ ਕਹਿੰਦਾ ਮੈਨੂੰ ਬੀਟਰ ਜੀ ਦਾ ਪੰਗਾ ਲੈ ਕੇ ਉਹਨਾਂ ਦਾ ਵੀ
ਆਹ ਸੀ ਜੀ ਤੁਹਾਡਾ।
ਜੇ ਹੋਏ ਨੇਗੇ।
ਉਹਦਾ ਗਾਲਾਂ ਕੱਢੀ ਜਾਂਦੇ, ਪਹਿਲਾਂ ਮੈਂ
ਦੇਖੇ ਹੋਏ ਨੇ ਸਾਡੇ ਤਾਂ ਉਹਨਾਂ ਦੇ ਕਹਿਣੇ ਨਹੀਂ ਚੱਲ ਉਹਨਾਂ ਨੇ ਦੇਖਿਆ
ਨਾ
ਉਹ
ਇਹ ਦਿਖਾਊਗਾ ਤਾਂ ਲੈ ਗਈ ਵੀ ਨਾਲ ਦਿਖਾ। ਇਹ ਭੈਣ ਹੈਗੀ ਮੇਰੀ।
ਕਿਹੜੀ?
ਇਹ ਮੇਰੇ ਨਾਲ।
ਅੱਛਾ।
ਆਂਟੀ ਦੇ ਰਹੇ ਨੇ ਅੱਜ।
ਅੱਛਾ,
ਆ ਮੇਰਾ ਸੂਟ ਹੈ, ਆ ਸੁਮੀਰ ਦਾ ਹੈ। ਆ ਸੁਮੀਰ ਦਾ ਇੱਕੋ ਜਿਹੇ ਨੇ ਆ ਤੇ ਆ।
ਠੀਕ ਹੈ, ਠੀਕ ਹੈ।
ਆ ਦੋ ਕਾਰਡ ਸੀਗੇ, ਦੋ ਹੀ।
ਇੱਕ ਹੈਗਾ ਤੜਕੇ।
ਦੋ ਨੇਗੇ ਜੀ, ਆ ਦੇਖੋ।
ਇੱਕੋ ਹੀ ਹੈ।
ਦੋ ਨੇ, ਆ ਦੇਖੋ।
ਤੜਕੇ ਪਾਏ।
ਨਹੀਂ, ਦੋ ਦੋ ਨੇ।
ਚੱਲ ਦੋ ਦੋ ਆ ਗਏ, ਇੱਕ ਕਰਨੋਂ ਭੈਣ ਦਾ ਆ ਗਿਆ।
ਇਹ ਮੁੰਡੇ ਵਾਲੇ ਦੇ ਰਹੇ ਨੇਗੇ, ਕੁੜੀ ਵਾਲੇ ਹਾਂ ਉਧਰ ਜਾ ਰਹੇ ਨੇਗੇ ਨਾ, ਮਾਮੀ ਦਿੰਦੀ ਹੈਗੀ।
ਇਹ ਤਾਂ ਪਈਆਂ ਨੇ।
ਹਾਂ ਹਾਂ, ਆ ਤਾਂ ਦੋਵੇਂ ਦੋ ਵਿਚੋਲਣਾ ਸੀ, ਇੱਕ ਇਹ ਭੈਣ ਹੈ, ਇੱਕ ਸੁਖਵੀਰ ਹੈਗੀ। ਆ ਤਾਂ ਦੂਸਰੀ ਭੈਣ ਦਾ ਸੂਟ ਹੈਗਾ, ਆਹ ਸੁਖਵੀਰ ਦਾ ਹੈਗਾ, ਤੇ ਉਹ ਨੇਗੇ ਸਰਬਜੀਤ ਦੇ ਤੇ ਨਵਦੀਪ ਦੇ ਨਾ। ਇੱਧਰ ਡੋਲੇ ਵਾਲੀ ਆ ਗਿਆ ਨਾ। ਬਸ ਮੈਂ ਤਾਂ ਗਰਮ ਹੈ।
ਹਾਂ।
ਕਿਵੇਂ?
ਅਸੀਂ ਤਾਂ ਝਾਂਜਰਾਂ ਦਿਖਾਉਣੇ ਆ। ਇਹ ਲੈ।
ਕਿੱਧਰ ਗਈਆਂ?
ਹਾਂ, ਸੋਹਣੀਆਂ ਨੇ।
ਹਾਂ। ਬਸ।
ਬਸ
ਠੀਕ ਹੈ।
ਸੋਹਣੀ ਹੈ।
ਇਹ ਸਵੀਤਾ ਦਾ ਕਾ ਇੱਧਰ ਇੱਧਰ ਇੱਧਰ।
ਸਿੰਪਲ ਜਿਹਾ ਨਾ।
ਹਾਂ, ਹੋਈ ਆਪਾਂ ਸਾਰਾ ਕਾਰਜ ਵਿਹਾਰ ਦੇਖਿਆ ਅੱਜ ਵਾਲੇ। ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਟਾਈਮ ਹੈ ਜਿਹੜਾ ਹੁਣ 2 ਵੱਜਣ ਵਾਲੇ ਹੋਣਗੇ ਨਾ, 1:30 ਵੱਜ ਗਿਆ, 1:45 ਹੋ ਗਏ ਤੇ ਥੋੜਾ ਜਿਹਾ ਲੇਟ ਹੋ ਗਏ ਨਾ ਭੋਗ ਨੂੰ, ਬਹੁਤ ਜ਼ਿਆਦਾ ਲੇਟ ਹੋ ਗਏ। ਭੋਗ ਮੈਨੂੰ ਲੱਗਦਾ 11:30 ਵਜੇ, 11:45 ਪਿਆ ਹੈਗਾ ਭੋਗ। ਤੇ ਜੇਕਰ ਭੋਗ ਛੇਤੀ ਪੈਂਦਾ ਨਾ, ਸਾਰਾ ਪ੍ਰੋਗਰਾਮ ਹੀ ਛੇਤੀ ਹੋ ਜਾਂਦਾ, ਤਾਂ ਕਰਕੇ ਲੇਟ ਹੋ ਗਏ। ਤੇ ਟਾਈਮ ਹੈ ਜਿਹੜਾ 12:15 ਦਾ ਦਿੱਤਾ ਹੋਇਆ ਸੀਗਾ, ਜਿਹੜਾ ਵਿਆਹ ਪਾਉਣ ਆਏ ਸੀਗੇ ਸਹੁਰਿਆਂ ਤੋਂ ਨਾ, ਮੁੰਡੇ ਦੇ ਸਹੁਰੇ, ਉਹਨਾਂ ਨੂੰ 12:15 ਦਾ ਟਾਈਮ ਦਿੱਤਾ, ਤਾਂ ਕਰਕੇ ਭੋਗ ਨੂੰ ਲੇਟ ਕਰਤਾ। ਤੇ ਉਸ ਤੋਂ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ ਫਿਰ ਪ੍ਰਸ਼ਾਦਾ ਪਾਣੀ ਛਕਾਇਆ ਨਾ, ਤੇ ਫਿਰ ਸਲਾਮੀ ਵਗੈਰਾ ਹੋਈ, ਜਿਵੇਂ ਵਿਆਹ ਪਾਉਂਦੇ ਕਹਿੰਦੇ ਹੁੰਦੇ ਨੇ ਨਾ, ਉਹ ਹੋਇਆ। ਹੁਣ ਆਪਾਂ ਬਰੀ ਵਗੈਰਾ ਦੇਖ ਕੇ ਹੁਣ ਆਪਾਂ ਚੱਲਦੇ ਹਾਂ ਆਪਣੇ ਘਰ ਨੂੰ, ਕਿਉਂਕਿ ਮੱਝਾਂ ਬੰਨਣ ਦਾ ਟਾਈਮ ਹੋ ਗਿਆ। ਐਂ ਕਹਿੰਦੇ ਸੀਗੇ, ਅਸੀਂ ਸੋਚਦੇ ਸੀਗੇ ਵੀ ਜੇ ਆਪਾਂ ਉੱਥੋਂ 12 ਵਜੇ ਵੀ ਚੱਲ ਪਏ ਤਾਂ ਆਪਾਂ 2 ਕੁ ਘੰਟੇ ਇੱਥੇ ਤੁੱਕਵਾਲ ਖੜ ਜਾਂਗੇ ਨਾ, ਤੇ ਮੱਝਾਂ ਬੰਨਣ ਵੇਲੇ ਨੂੰ ਘਰੇ ਆ ਜਾਂਗੇ। ਪਰ ਕਾਹਨੂੰ, 12 ਵਜੇ ਤਾਂ ਭੋਗ ਹੀ ਪਿਆ ਗਾ, ਉਸ ਤੋਂ ਬਾਅਦ ਵਿੱਚ ਨਾ ਥੋੜੇ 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 ਨਾਲ ਟਾਈਮ ਲੱਗੀ ਜਾਂਦਾ ਗਾ। ਹੁਣ 2 ਦਾ ਟਾਈਮ ਹੋ ਗਿਆ, ਹੁਣ ਦੇਖਦੇ ਹਾਂ ਕੀ ਕਰਦੇ ਆਂਗੇ, ਕੁਛ ਪਤਾ ਨਹੀਂ। ਜੇ ਖੜਨਾ ਹੋਇਆ 10 ਕੁ ਮਿੰਟ ਖੜ ਜਾਂਗੇ, 10 ਮਿੰਟਾਂ ਨਾਲ ਐ ਹੁੰਦਾ, 10 ਮਿੰਟਾਂ ਦਾ ਕੁਛ ਖੜਨਾ ਨਹੀਂ ਹੁੰਦਾ ਨਾ, ਤੇ ਅੱਧਾ ਪੌਣਾ ਘੰਟਾ ਮਾਮੂਲੀ ਗੱਲ ਹੈਗੀ। ਜਦੋਂ ਵਗ ਜਾਂਦੇ ਹੈਗੇ ਫਿਰ ਤਾਈ ਹੱਥ ਤਾਂ ਲਾ ਕੇ ਮੁੜਿਆ ਵੀ ਨਹੀਂ ਜਾਂਦਾ ਹੈਗਾ ਨਾ। ਤੇ ਘਰੇ ਪਾਪਾ ਜੀ ਵੀ ਉਡੀਕਦੇ ਹੋਣਗੇ ਚਾਹ ਨੂੰ, ਉਹਨਾਂ ਨੂੰ ਕਹਿ ਕੇ ਆਏ ਸੀ ਮੈਂ ਚੱਲ ਤੁਸੀਂ ਬਣਵਾ ਲਿਓ, ਜਾਂ ਜੇ ਤੁਸੀਂ ਆਪ ਬਣਾ ਲਓਗੇ ਤਾਂ ਤੁਸੀਂ ਬਣਾ ਲਿਓ ਨਾ।
ਉਹ ਤਾਂ ਆਪ ਬਣਾਈ ਜਾਂਦੇ ਮੈਨੂੰ ਪਤਾ ਖੜਾ।
ਕੌਣ ਬਣਾਈ ਜਾਂਦਾ ਸੀਗਾ?
ਪਾਪਾ।
ਪਾਪਾ ਜੀ। ਮੈਂ ਕਹਿ ਕੇ ਆਈ ਸੀਗੀ, ਕਹਿੰਦੇ ਕੋਈ ਨਾ ਭਾਈ ਮੇਰੀ ਚਾਹ ਦੀ ਫਿਕਰ ਨਾ ਕਰੋ, ਮੈਂ ਕੋਈ ਨਾ ਸਾਰ ਲੂੰ ਚਾਹ ਬਿਨਾਂ। ਮੈਂ ਫਿਰ ਅਸੀਂ ਤੁਹਾਨੂੰ ਤਾਂ ਹੀ ਨਹੀਂ ਪਤਾ ਅਸੀਂ ਲੇਟ ਹੋ ਜਾਈਏ, ਤੁਸੀਂ ਭੁੱਖੇ ਮਰ ਜਾਓਗੇ ਨਾ ਚਾਹ ਬਿਨਾਂ। ਤੇ ਚਲੋ ਜੇ ਆਪ ਬਣਾ ਲੈਣਗੇ ਬਹੁਤ ਵਧੀਆ ਹੈਗਾ ਫਿਰ ਤਾਂ। ਹੁਣ ਆਪਾਂ ਸੁਨਾਮ ਤੋਂ ਨਿਕਲ ਗਏ ਬਾਹਰ, ਚੱਲਦੇ ਹਾਂ ਅੱਧੇ ਘੰਟੇ ਚ, ਅੱਧਾ ਘੰਟਾ ਤਾਂ ਲੱਗ ਜੂ ਆਪਾਂ ਨੂੰ ਨਾ।
ਹੂੰ।
ਸਵੇਰੇ ਅਸੀਂ ਮੈਨੂੰ ਲੱਗਦਾ 9:30 ਪਹੁੰਚ ਗਏ ਸੀਗੇ ਉੱਥੇ। ਇੱਧਰ ਉੱਧਰ ਸੜਕ ਨਹੀਂ ਵਧੀਆ ਹੈ।
ਵਧਾਈਆਂ ਭਾਈ ਤੈਨੂੰ, ਵਿਆਹ ਚੱਲ ਪਿਆ।
ਮਸਾਂ ਦਿਨ ਆਏਗਾ।
ਵਧੀਆ ਕਰਦੇ ਹੋ, ਠੀਕ ਹੈ ਪੁੱਤ।
ਉਹ ਦੋਵੇਂ ਹੋ ਗਏ।
ਦੋਨੀ ਵਗ ਗਏ, ਉਹਨਾਂ ਨੂੰ ਫੋਨ ਜਿਹਾ ਕਰਤਾ ਸੀ।
ਮਿਲਣੀ
ਮੈਨੂੰ ਤਾਂ ਕਿੱਥੇ ਜਾ ਜਾਂਦਾ।
ਫਿਰ ਉਲਟ ਹੋ ਜਾਂਦਾ।
ਤੁਸੀਂ ਪਹਿਲਾਂ ਕਿਹਾ ਸੀ।
ਲਿਆ ਜਾਂਦੇ ਭਾਈ ਫਿਰ ਲਿਆ ਕੇ ਲੈ ਆਉਂਦੀ, ਫਿਰ ਲਿਆਉਂਦੀ ਬਈ ਅੱਜ।
ਹੁਣ ਲੈ ਕੇ ਆਇਆ ਕੋਈ ਇੱਕ ਸੂਟ, ਮੈਂ ਨਾਲ ਰੱਖਿਆ ਕਰੋ ਤੁਹਾਡਾ।
ਹਾਂ, ਫਿਰ ਉਹਦੀ ਪਾ ਲਿਆ ਕਰੂੰਗੀ ਨਾ।
ਉਹਦੇ ਵਾਲੇ
ਹੋਰ ਵੀਰਪਾਲ ਵੀ ਗਈ ਹੋਈ ਅੱਜ ਹੈ। ਹਾਂ, ਇਧਰ ਸੋਮ ਕਰੇ ਗਏ ਨੇਗੇ।
ਉਹ ਵੀ ਬਾਕੀ।
ਉਹ ਵੀਰਪਾਲ ਫਿਰ ਐ ਕਰ ਲੈਣੇ ਫਿਰ ਵੀ ਇਕੱਲੇ ਨੂੰ ਗੱਡੀ 'ਚ ਲੈ ਕੇ ਔਖਾ ਜਾਂਦਾ ਨਾ।
ਹਾਂ, ਅੱਜ ਐਤਵਾਰ ਸੀ।
ਕੱਲ ਤੇਰੀ ਮਾਸੀ ਬਾਗੀ ਕੁਲਵੀਰ ਕੋਲੇ ਆਥਣੇ ਰਾਤ ਲਾਈ।
ਅੱਛਾ।
ਅੱਜ ਵੀਰਪਾਲ ਬਾਗੀ।
ਕੁਲਵੀਰ ਕੋਲ ਹੀ ਗਏ ਨੇਗੇ?
ਨਾ, ਕੁਲਜੀਤ ਅੱਜ ਤਾਂ ਕੁਲਜੀਤ ਕੋਲੇ ਗਏ।
ਫਿਰ ਤਾਂ ਦੂਰ ਲੰਘ ਗਏ ਅੱਜ।
ਹਾਂ।
ਤੁਸੀਂ ਕਿਹਦੇ ਨਾਲ ਗਏ ਸੀ ਕੱਲ੍ਹ?
ਹੈ?
ਤੁਸੀਂ ਕਿਹਦੇ ਨਾਲ ਗਏ ਸੀ ਕੱਲ?
ਜੱਸੂ ਲੈ ਕੇ ਗਈ ਸੀ।
ਜੱਸੂ ਨਾਲ?
ਅੱਛਾ, ਅੱਠ ਨਹੀਂ ਗਏ ਤੇ ਇਹਨੇ ਹੈ ਹਾਂ,
ਜੱਸੂ ਨਾਲ?
ਸੰਧਾਰਾ ਦੇਣਗੇ।
ਤੜਕੇ ਸਦੇ ਹੀ ਆ ਗਏ। ਉੱਠ ਕੇ ਉਰੀ ਆ ਗਏ। ਲਾ
ਹਾਂ, ਤੇ ਸੋਮਾ ਬਸ ਬਰਾਤ ਵਾਲੇ ਦਿਨ ਸੋਮਾ ਆ ਜਾਊਗਾ ਸਵੇਰੇ ਆ ਕੇ, ਸ਼ਾਮ ਨੂੰ ਧਾਰ ਧੂਰ ਕਢਾ ਕੇ ਦੁੱਧ ਉਹ ਪਾਇਆ ਹੋਊਗਾ ਭਾਈ। ਚੱਲ ਫਿਰ ਬੇਸ਼ੱਕ ਆ ਜੇ, ਜੇ ਰਹਿਣਾ ਹੋ ਰਹਿ ਜਾਊਗਾ, ਐ ਨਹੀਂ ਕਹਿੰਦੀ ਹੈਗੀ ਵੀ ਰਹਿਣਾ ਨਹੀਂ ਹੈਗਾ।
ਨਾ ਫਿਰ ਵੀ
ਵੀ ਜੇ ਨਹੀਂ ਸਰਦਾ ਹੈਗਾ ਨਾ, ਹਾਂ ਤਾਂ ਹਾਂ।
ਚੱਲ ਦੇਖ ਲਾਂਗੇ।
ਫਿਰ ਤੁਸੀਂ ਵੀ ਖੇਤਾਂ 'ਚ ਬੈਠੇ ਹੋ।
ਸਾਡਾ ਫਿਰ ਬੱਲ ਪੈਣ ਦਾ ਸਰ ਜੂਗਾ। ਚੱਲ ਉਹ ਤਾਂ ਮਾਲ ਬਸ ਮੰਜੀ ਸਾਂਭ ਲਾਂਗੇ ਵਿੱਚ।
ਹਾਂ।
ਮਾਲ ਪੁੱਛ ਦਾ ਕਿਹੜੇ ਬਾਹਰ ਦਾ ਕੁਛ ਨਹੀਂ।
ਚੱਲ ਜੇ ਰਹਿਣਾ ਹੋ ਦੇਖ ਲਿਓ ਨਾ, ਥੋੜਾ ਟਾਈਮ ਹੈ, ਜਿਵੇਂ ਤੁਹਾਨੂੰ ਠੀਕ ਲੱਗੂਗਾ ਵੀ ਕਰ ਲਿਓ।
ਇਹਦੇ ਪੇਪਰਾਂ ਦੀ ਆਈ ਨਹੀਂ ਪਤਾ, ਪੇਪਰਾਂ ਦਾ ਕਿਵੇਂ ਕੁਛ ਮੈਨੂੰ ਵਿੱਚ।
ਇਹਦੇ ਪੇਪਰ ਤਾਂ ਅਸੀਂ ਲੈ ਜਾਂਗੇ ਨਾਲ ਉਹਨੂੰ।
ਕੱਚੇ ਪੇਪਰਾਂ ਦਾ ਨਹੀਂ ਪਤਾ।
ਕਿੰਨੀ ਤਰੀਕ ਦਾ ਹੈਗਾ ਸਿੰਮੂ?
ਹੈਗਾ 22 ਦੀ ਤਰੀਕ ਤੱਕ ਤਾਂ ਕੋਈ 21, 22, 23
ਬਸ ਫਿਰ ਹੈ ਨਹੀਂ ਗੇ।
ਤਾਂ ਲੋਟ ਹੈ।
ਉਦੋਂ ਤੱਕ ਹੋ ਜਾਣਗੇ।
ਕੱਚੇ ਨੇ ਕੋਈ ਪਰ ਕੱਚੇ ਤਾਂ ਹੋ ਜਾਣਗੇ।
ਸੰਦੀਪ ਕੇ ਵਿਆਹ ਚ ਆਉਣਗੇ।
ਉਹ ਪੱਕੇ ਆਉਣਗੇ।
ਉਦੋਂ ਪੱਕੇ ਆਉਣਗੇ।
ਉਦੋਂ ਕੁਲਦੀਪ ਨੂੰ ਦਿਵਾਲੀ ਪੈਣੀ ਪੇਪਰ।
ਇੱਕੋ ਹੀ ਹੈ ਕਹਿੰਦੇ।
ਇੱਕੋ ਹੀ ਹੈ।
ਹੈ ਨਾ ਸਿੰਮੂ?
ਹੂੰ।
ਉਹਨਾਂ ਦੇ ਵਿਆਹ 'ਚ ਇੱਕੋ ਹੀ ਹੈ।
ਹਾਂ, ਇੱਕ ਹੈ।
ਇੱਕੋ ਹੀ ਹੈਗਾ।
ਬੀੜੀ ਦਾ ਵੱਟਾ।
ਹੁਣ ਅਸੀਂ ਤੇ ਇਹ ਚੀਜ਼ਾਂ ਭੁੱਲ ਗਏ ਨਾ ਵੀ ਵਿਆਹਾਂ 'ਚ ਜਵਾਕਾਂ ਦੇ ਪੇਪਰ ਆਉਂਦੇ ਹੁੰਦੇ ਨੇਗੇ।
ਉਹਨਾਂ ਦੇ ਵਾਲਾ ਔਖਾ। ਤੁਸੀਂ ਚਾਹ ਰੱਖ ਲਓ ਰੇ, ਠੰਡੀ ਕਰ ਲਓ ਬਈ। ਗੰਨਾ ਮੈਂ ਤਾਂ ਹੁਣ ਪੀ ਕੇ ਹਟੀ, ਮੈਂ ਨਹੀਂ ਪੀਂਦੀ।
ਪੀ ਲਓ ਥੋੜੀ।
ਨਹੀਂ, ਅਜੇ ਹੁਣ ਹੀ ਪੀ ਕੇ ਹਟੀਆਂ।
ਨਹੀਂ, ਉਹ ਕੁਰਸੀ ਤੇ ਹੋ।
ਓਏ ਬਾਰੇ ਤੋਂ ਮੈंने ਕੀ ਕੀਤਾ, ਆਈ ਪਤਾ ਲੱਗਿਆ ਇੱਥੇ ਬਾਅਦ ਚ।
ਮੈਂ ਤਾਂ ਹਲੇ ਕਰੀ ਜਾਵਾਂ, ਮੈਂ ਕਿਹਾ ਟੈਂਪੂ ਜੇ ਨਹੀਂ ਹਟਦੇ, ਮੈਂ ਕਿਹਾ ਜਦੋਂ ਮੱਝਾਂ ਨੂੰ ਨਵਾਉਣਾ ਹੁੰਦਾ ਉਹਦੀ ਆ ਜਾਂਦੇ ਨੇ। ਉਹ ਗਾਹਾਂ ਇੱਧਰ ਹੀ ਆ ਗਏ ਭਾਈ।
ਹੁਣ ਦੂਜੀ ਲਿਆਉਂਦੇ ਨਾ ਜਿਹੜੀ ਆਟੋਮੈਟਿਕ ਦੀ ਹੁੰਦੀ, ਹੁਣ ਵੀ ਛੋਟੀ ਨੇ। ਕਿੰਨੇ ਦੀ ਆ ਗਈ?
ਇਹ ਖਾਲੀ 11.5 ਦੀ ਇਹਨੂੰ ਤੋਂ ਲੈਂਦੀ ਹੈ।
ਚਲ ਵਧੀਆ।
ਸੋਹਣੀ ਆ।
ਫਿਰ ਜਦੋਂ ਔਖਾ ਸੀਗਾ। ਕਿਹੜੀ ਸੁਕਾਉਣ ਵਾਲੀ ਕਿ ਦੂਜੀ? ਸੁਕਾਉਣ ਵਾਲੀ ਮੱਚ ਗਈ ਕਿ ਦੂਜੀ?
ਨਾ, ਦੂਜੀ ਉਹ ਹੋ ਗਈ ਖਰਾਬ।
ਧੋਣ ਵਾਲੀ?
ਹਾਂ, ਮੋਟਰ ਮੱਚ ਗਈ।
ਆਈ ਨਹੀਂ ਕਹਿੰਦੀ ਧੋਣ ਵਾਲੀ ਦੀ ਮੱਚੀ ਹੈ ਜਾਂ ਦੂਜੀ ਮੱਚੀ ਹੈ?
ਤੋੜ ਆਈ ਨਹੀਂ ਮੱਚੀ।
ਧੋਣ ਵਾਲੀ ਦੀ?
ਹਾਂ, ਤੋੜ ਆਈ ਨਹੀਂ ਮੱਚੀ ਹੈ।
ਮੈਂ ਦੂਜੀ ਤਾਂ ਸਾਡੇ ਸਮਾਰਦੇ ਨੇਗੇ।
ਉਹ ਕਹਿੰਦਾ ਫਿਰ ਆ ਵੀ
ਚੰਗਾ ਜੀ, ਚੰਗਾ ਵੀ।
ਮੋਟਰ ਲਿਆਂਦੀ 1000 ਦੀ, ਸਾਨੂੰ 2000 ਦੀ ਪਈ। ਹਾਂ, 2500 ਹੋਰ ਲੱਗੂ ਕਹਿੰਦਾ। ਫਿਰ ਤੁਹਾਨੂੰ ਕਹਿੰਦਾ ਕੀ ਫਾਇਦਾ ਗਾ। ਚੰਗਾ ਪੁੱਤ।
ਲੋ ਜੀ, ਆਪਾਂ ਨੂੰ ਹਾਲੋ ਮਿਲ ਗਈ, ਅੱਜ ਆਪਾਂ ਭੁਰਜੀ ਬਣਾਵਾਂਗੇ।
ਹੁਣ ਕਦੋਂ ਲਾ ਕੇ ਜਾਵਾਂਗੀ 4 ਦਿਨ ਸਾਡੇ ਕੋਲੇ?
ਆਉਂਗੀ।
ਹਾਂ, ਸਾਨੂੰ ਤਾਂ ਹੁਣ ਤੂੰ ਕਾਹਨੂੰ ਯਾਦ ਕਰਦੀ ਐ। ਚੰਗਾ ਪੁੱਤ।
ਬਾਏ।
ਲੋ ਜੀ, ਆਪਾਂ ਆ ਗਏ ਘਰੇ, ਪਹਿਲਾਂ ਕੱਪੜੇ ਲਾਈਏ ਤਾਰ ਤੋਂ ਨਾ। ਸੁੰਨਾ ਸੁੰਨਾ ਘਰ ਪੈ ਗਿਆ, ਐਂ ਲੱਗਦਾ ਘਰੇ ਕੁਝ ਵੀ ਨਹੀਂ ਹੈਗਾ।
ਪਾਪਾ ਹੀ ਹੈ ਨੀ।
ਹੈ ਪਾਪੇ ਨੇ ਬਾਹਰ ਖੋਲਿਆ ਸੀ ਆਪਾਂ ਨੂੰ,
ਆ ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ ਕਮੀਜ਼।
ਤੇ ਵੀ ਡਿੱਗਿਆ ਬਾਹਰ, ਉਹਨਾਂ ਨੇ ਖੋਲਿਆ ਆਪਾਂ ਨੂੰ।
ਅੱਛਾ, ਮੈਂ ਧਿਆਨ ਦਿੱਤਾ, ਅੱਖਾਂ ਦੁਖੀ ਜਾਂਦੀਆਂ ਨੇ।
ਪਤਾ ਨਹੀਂ ਚਾਹ ਪਾਣੀ ਕਰਿਆ ਕਿ ਨਾ ਹੈ, ਚਾਹ ਪਾਣੀ ਵੀ ਨਹੀਂ ਲੱਗਦਾ ਵੀ ਕਰਿਆਗਾ। ਇੱਧਰ ਹੀ ਟੰਗਣਗੇ ਆ ਵੀ ਪਾ ਲੈਣਗੇ। ਲੋ ਜੀ, ਸਬਜ਼ੀ ਆਪਾਂ ਰੱਖ ਲਈ। ਸਬਜ਼ੀ ਆਪਣੀ ਬਣਦੀ ਆ ਆਲੂ ਮਟਰ, ਤੇ ਮੈਂ ਦੁੱਧ ਗਰਮ ਕਰ ਲਿਆ, ਧਾਰਾਂ ਦਾ ਪਾਣੀ ਆਪਾਂ ਪਾ ਕੇ ਰੱਖ ਲਿਆ, ਹੁਣ ਆਟਾ ਗੁੰਨਦੀ ਹੈਗੀ। ਤੇ ਨਾਲੇ ਆਪਾਂ ਬਲੌਗ ਦਾ ਕਰਦੇ ਹਾਂਗੇ ਐਂਡ, ਮਿਲਦੇ ਆ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਆ ਤੁਹਾਨੂੰ ਸਾਡੇ ਬਲੌਗ ਜ਼ਰੂਰ ਬਾਹਲੇ ਪਸੰਦ ਆਏ ਹੋਣਗੇ। ਪਲੀਜ਼ ਜੇਕਰ ਵੀਡੀਓ ਵਧੀਆ ਲੱਗੀ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਆਪਾਂ ਕੱਲ ਨੂੰ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।